ਨਾਨਕ ਆਖਦਾ ਬਾਲਿਆ ਉੱਠ ਭਾਈ, ਨਾਨਕ ਆਖਦਾ ਬਾਲਿਆ ਉੱਠ ਭਾਈ, ਬੇਬੇ ਨਾਨਕੀ ਨੇ ਸਾਨੂੰ ਯਾਦ ਕੀਤਾ, ਬੇਬੇ ਨਾਨਕੀ ਨੇ ਸਾਨੂੰ ਯਾਦ ਕੀਤਾ। ਫੁਲਕਾ ਰਾੜ੍ਹਦੀ ਤਾਂ ਵੀਰ ਜੀ ਨੂੰ ਯਾਦ ਕਰਦੀ, ਫੁਲਕਾ ਰਾੜ੍ਹਦੀ ਤਾਂ ਵੀਰ ਜੀ ਨੂੰ ਯਾਦ ਕਰਦੀ। ਮੇਰੇ ਵੀਰ ਜੀ ਨੇ ਫੁਲਕਾ ਛਕਣਾ ਜੀ, ਮੇਰੇ ਵੀਰ ਜੀ ਨੇ ਫੁਲਕਾ ਛਕਣਾ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਤੇ ਅੱਜ ਆ ਦਿਨ ਐਤਵਾਰ ਤੇ ਅਰਮਾਨ ਹੁਣੀ ਛਕ ਰਹੇ ਆਲੂ ਵਾਲੇ ਪਰੌਂਠੇ ਤੇ ਅਰਮਾਨ ਦੀ ਭੈਣ ਬਣਾ ਰਹੀ ਆਲੂ ਵਾਲੇ ਪਰੌਂਠੇ। ਭੈਣ ਹੁਣਾਂ ਦੀ ਡਿਮਾਂਡ ਸੀਗੀ ਵੀ ਮੈਂ ਆਲੂ ਵਾਲੇ ਪਰੌਂਠੇ ਤਾਂ ਬਣਾਉਣੇ ਆ ਜੇ ਤਵਾ ਨਵਾਂ ਹੋਵੇ ਤੇ ਆਹ ਇੱਕ ਲੱਕੜੀ ਦਾ ਖੁਰਚਣਾ ਆ, ਇਹ ਹੋਵੇ ਨਾਲ, ਕਿਉਂਕਿ ਸਟੀਲ ਦੇ ਨਾਲ ਤਵਾ ਖਰਾਬ ਹੋ ਜਾਂਦਾ ਆ। ਤੇ ਇਹਨਾਂ ਦੇ ਪਾਪਾ ਨੇ ਇਹਨਾਂ ਦੀ ਡਿਮਾਂਡ ਪੂਰੀ ਕੀਤੀ ਆ ਤੇ ਕੱਲ੍ਹ ਕਹਿੰਦੇ ਪਹਿਲਾਂ ਪਰਮਵੀਰ ਲਈ ਤਵਾ ਲੈ ਕੇ ਜਾਣਾ ਆ। ਕਹਿੰਦੀ ਮੈਨੂੰ ਉਸ ਤਵੇ ਤੇ ਰੋਟੀ ਨਹੀਂ ਵਧੀਆ ਲੱਗਦੀ ਬਣਾਉਣੀ। ਤੇ ਪਰਮਵੀਰ, ਕਿੱਦਾਂ ਦਾ ਲੱਗਦਾ ਤੁਹਾਨੂੰ ਨਵੇਂ ਤਵੇ ਤੇ ਰੋਟੀ ਬਣਾ ਕੇ?
ਵਧੀਆ।
ਵਧੀਆ ਤਵਾ ਆ। ਚਲੋ, ਬਹੁਤ ਵਧੀਆ ਜੀ। ਤੇ ਤੁਸੀਂ ਵੀ ਆਪਣੇ ਬੱਚਿਆਂ ਦੀਆਂ, ਖਾਸ ਕਰਕੇ ਧੀਆਂ ਦੀਆਂ ਡਿਮਾਂਡਾਂ ਜ਼ਰੂਰ ਪੂਰੀਆਂ ਕਰਿਆ ਕਰੋ। ਖਾਸ ਕਰਕੇ ਜਦੋਂ ਇੱਦਾਂ ਦੀਆਂ ਡਿਮਾਂਡਾਂ ਧੀਆਂ ਕਰਦੀਆਂ ਹੋਣ ਘਰ ਦੀਆਂ ਚੀਜ਼ਾਂ ਲਈ, ਫੇਰ ਜ਼ਰੂਰ ਪੂਰੀ ਕਰਿਆ ਕਰੋ। ਤੇ ਨਾਲੇ ਸ਼ੌਂਕ ਹੁੰਦਾ ਉਹਨਾਂ ਨੂੰ ਕੰਮ ਕਰਨ ਦਾ, ਤੇ ਜਦੋਂ ਚੀਜ਼ ਨਵੀਂ ਮਿਲ ਜਾਵੇ ਤਾਂ ਸ਼ੌਂਕ ਹੋਰ ਵਧੀਆ ਹੋ ਜਾਂਦਾ। ਤਾਂ ਹੁਣ ਪਰਮਵੀਰ ਸਾਨੂੰ ਨਵੇਂ ਤਵੇ ਦੇ ਚਾਅ ਦੇ ਵਿੱਚ ਆਲੂ ਵਾਲੇ ਪਰੌਂਠੇ ਬਣਾ ਕੇ ਖਿਲਾ ਰਹੀ ਆ। ਹਾਲੇ ਤਾਂ ਅਰਮਾਨ ਖਾ ਰਿਹਾ ਆ ਤੇ ਬਾਕੀ ਅਸੀਂ ਬਾਅਦ ਵਿੱਚ ਖਾਂਦੇ ਆ। ਤੇ ਅਵਨੀਤ ਕਰ ਰਹੀ ਆ ਆਪਣਾ ਰੂਟੀਨ ਦਾ ਕੰਮ ਸਫਾਈ ਦਾ, ਤੇ ਮੈਂ ਇਸ ਤੋਂ ਬਾਅਦ ਲਾਉਂਗੀ ਪੋਚੇ। ਇਹ ਸਾਡਾ ਰੋਜ਼ ਦਾ ਰੂਟੀਨ ਆ। ਤੇ ਵੈਸੇ ਰੋਜ਼ ਰੋਟੀ ਤਾਂ ਮੈਂ ਹੀ ਬਣਾਉਣੀ ਹੁੰਦੀ, ਕਿਉਂਕਿ ਇਹਨਾਂ ਨੇ ਸਕੂਲ ਜਾਣਾ ਹੁੰਦਾ ਆ। ਤੇ ਅੱਜ ਮੈਂ ਥੋੜ੍ਹਾ ਇਹਦਾ ਲਾਹਾ ਲੈ ਲਿਆ ਪਰਮਵੀਰ ਦਾ, ਇਹ ਘਰ ਸੀ ਤੇ ਮੈਂ ਕਿਹਾ ਅੱਜ ਮੈਨੂੰ ਥੋੜ੍ਹੀ ਜਿਹੀ ਰਾਹਤ ਮਿਲ ਜੂਗੀ।
ਜਿੱਦਣ ਵੀ ਮੈਂ ਘਰ ਹੁੰਦੀ, ਉਦਣ ਤੁਸੀਂ ਲਾਹਾ ਲੈਂਦੇ ਹੀ ਆ।
ਫੇਰ ਲਾਹਾ ਲੈਣਾ ਹੀ ਹੁੰਦਾ ਆ। ਸ਼ਾਮ ਨੂੰ ਤਾਂ ਵੈਸੇ ਇਹੀ ਰੋਟੀ ਬਣਾਉਂਦੀ ਆ, ਸ਼ਾਮ ਨੂੰ ਨਹੀਂ ਮੈਂ ਬਣਾਈ, ਬਹੁਤ ਘੱਟ ਬਣਾਉਂਦੀ ਹੁੰਦੀ ਆ। ਤੇ ਸਵੇਰ ਨੂੰ ਜਿੱਦਣ ਛੁੱਟੀ ਹੋਵੇ ਉਦਣ ਬਣਾ ਲੈਂਦੀ, ਫਿਰ ਤਾਂ ਕੀ ਹੋਇਆ, ਕਰਨਾ ਹੀ ਪੈਂਦਾ ਆ। ਮਾਂ ਬਾਪ ਵੀ ਕਿੰਨਾ ਕੁਛ ਕਰਦੇ ਤੁਹਾਡੇ ਲਈ। ਹਾਂਜੀ, ਹੁਣ ਅਸੀਂ ਕਰਦੇ ਹਾਂ ਸਫਾਈ ਮਹਿਕਮੇ ਨਾਲ ਗੱਲ। ਤੇ ਅਵਨੀਤ ਕੌਰ ਜੀ, ਅਵਨੀਤ ਕੌਰ ਜੀ, ਅਵਨੀਤ ਕੌਰ ਜੀ, ਤੁਹਾਡਾ ਕੀ ਐਕਸਪੀਰੀਅੰਸ ਆ? ਰੋਜ਼ ਸਫਾਈ ਕਰਨਾ ਤੁਹਾਨੂੰ ਕਿੱਦਾਂ ਦਾ ਲੱਗਦਾ?
ਮਿੰਟ ਝਾੜੂ ਫਿਰ ਜਾਂਦਾ।
ਹੈਂ?
ਮਿੰਟ 'ਚ ਝਾੜੂ ਫਿਰ ਜਾਂਦਾ।
ਟੈਲਾਂ ਕਰਕੇ ਨਾ ਵਧੀਆ ਲੱਗਦਾ ਜਾਣੀ ਹੈ ਨਾ। ਠੀਕ ਆ। ਕੋਈ ਹੋਰ ਕੰਮ ਵੀ ਕਰ ਲਿਆ ਕਰੋ ਭੈਣ ਜੀ।
ਸਾਰਾ ਤਾਂ ਮੈਂ ਕਰਦੀ।
ਅੱਛਾ।
ਮੈਂ ਤਾਂ ਕੰਮ ਹੀ ਕਰਦੀ ਆ ਸਾਰਾ ਕੰਮ।
ਤੇ ਚਲੋ ਫਿਰ ਰੋਟੀ ਫਿਰ ਸ਼ਾਮ ਨੂੰ ਤੁਸੀਂ ਬਣਾਉਣੀ ਹੈ, ਅੱਜ ਤੁਹਾਨੂੰ ਛੁੱਟੀ ਹੈ ਨਾ ਜੀ। ਹੁਣ ਪੂਨੀ ਸਾਹਿਬ ਵੀ ਖਾ ਰਹੇ ਆਪਣੀ ਧੀ ਦੇ ਹੱਥਾਂ ਦੇ ਪੱਕੇ ਨਰਮ ਨਰਮ ਪਰੌਂਠੇ ਖਾਣ ਨੂੰ। ਤੇ ਕਿੱਦਾਂ ਦਾ ਲੱਗ ਰਿਹਾ ਜੀ ਤੁਹਾਨੂੰ? ਨਵੇਂ ਤਵੇ ਤੇ ਅੱਜ ਬਣਾਏ ਪਰੌਂਠੇ। ਹੈ ਆਹੋ, ਵਧੀਆ ਆ। ਤੇ ਬਾਕੀ ਇਹਨਾਂ ਨੂੰ ਤਾਂ ਰੋਟੀ ਖਾ ਲੈਣ ਦਈਏ, ਕਿਉਂਕਿ ਇਹਨਾਂ ਤੋਂ ਨਾ ਹੀ ਪੁੱਛੀਏ, ਕਿਉਂਕਿ ਇਹਨਾਂ ਦਾ ਤਾਂ ਹੁਣ ਜਿੱਦਾਂ ਕਹਿੰਦੇ ਜੱਟ ਸਾਧ ਹੋ ਗਿਆ, ਸਾਧ ਹੋਣ ਵਾਲਾ ਹਾਲ ਹੋਇਆ ਪਿਆ, ਕਿਉਂਕਿ 3 ਦਿਨ ਹੋ ਗਏ ਸਾਡੇ ਲੇਬਰ ਲੱਗੀ ਹੋਈ, ਛੱਲੀਆਂ ਕੱਢਦੇ ਆ ਖੇਤ ਦੇ ਵਿੱਚ, ਤੇ ਬਹੁਤ ਗਰਮੀ ਵੀ ਆ ਤੇ ਹਾਲਤ ਬਹੁਤ ਖਰਾਬ ਹੋਈ ਓ ਆ, ਕਿਉਂਕਿ ਛੱਲੀਆਂ ਤੋਂ ਬਾਅਦ ਖੇਤ ਵਾਹ ਕੇ ਮਟਰਾਂ ਦਾ ਬੀਜ ਲਿਆਂਦਾ ਪਿਆ ਆ, ਬੀ ਮਟਰ ਬੀਜਣੇ ਆ, ਤੇ ਫਿਰ ਝੋਨਾ ਵੀ ਨਿਸਰਿਆ ਪਿਆ ਆ, ਉਹ ਵੀ ਥੋੜ੍ਹੇ ਚਿਰ ਬਾਅਦ ਹੋ ਜਾਣਾ, ਫਿਰ ਉਹ ਵੱਢਣਾ ਆ ਤੇ ਛੱਲੀਆਂ ਕੱਢਣੀਆਂ। ਫਿਰ ਆ ਹੁਣ 20-22 ਦਿਨ ਬਹੁਤ ਜ਼ਿਆਦਾ ਕੰਮ ਆ, ਤੇ ਫਿਰ ਬਸ ਜਿੰਨਾ ਚਿਰ ਮਟਰ ਲੱਗਣ ਨਹੀਂ ਲੱਗਦੇ, ਕੰਮੇ ਹੀ ਕੰਮ ਆ। ਦੌੜ ਦੌੜ ਕੇ ਕਦੀ ਮਟਰਾਂ ਨੂੰ ਪਾਣੀ ਲਾ ਲਓ ਤੇ ਕਦੀ ਝੋਨਾ ਲੈ ਜਾਓ, ਬਸ ਦੌੜ ਦੌੜ ਕੇ ਕੰਮ ਆ। ਇਹਨੂੰ ਕਹਿੰਦੇ ਆ ਵੀ ਜੱਟ ਸਾਧ ਹੋ ਗਿਆ। ਅੱਜ ਕੱਲ੍ਹ ਕੰਮ ਦਾ ਟਾਈਮ ਹੁੰਦਾ ਆ, ਉਦੋਂ ਕਹਿੰਦੇ ਹੁੰਦੇ ਵੀ ਜੱਟ ਸਾਧ ਹੋ ਗਿਆ।
ਕਿੱਦਾਂ ਪੰਮ, ਬਣ ਗਈ ਰੋਟੀ?
ਹੋਰ ਖਾਓ ਤੁਸੀਂ।
ਇਹ ਲੈ, thank you. ਉਦੋਂ ਤਾਂ ਮੈਂ ਪਾ ਲਈ, ਬਸ ਮੈਂ ਵੀ ਲੱਗੀ ਖਾਣ ਥੋੜੇ ਟਾਈਮ ਤੱਕ। ਚਲੋ ਜੀ, ਦੇਖੀਏ ਹੁਣ ਮੰਮੀ ਵੀ ਰੋਟੀ ਖਾਂਦੇ ਆ, ਅਰਮਾਨ ਨੇ ਵੀ ਖਾ ਲਈ ਆ, ਅਰਮਾਨ ਟੀਵੀ ਦੇਖਦਾ ਪਿਆ, ਪਾਪਾ ਨੇ ਵੀ ਖਾ ਲਈ। ਅੰਮਾ, ਕਿੱਦਾਂ ਪਰੌਂਠੇ ਸਵਾਦ ਆ?
ਬਹੁਤ ਸਵਾਦ ਆ।
ਅੱਛਾ, ਮੇਰੀ ਸਫਾਈ ਕਿੱਦਾਂ ਲੱਗੀ ਪਏ?
ਵਧੀਆ ਸਫਾਈ ਵੀ। ਤੇ ਜਿਹੜੀ ਪਰੌਂਠੇ ਦੇ ਸਵਾਦ ਦੀ ਗੱਲ ਆ, ਉਹ ਇੱਦਾਂ ਆ ਵੀ ਸਵਾਦ ਤਾਂ ਚਲੋ ਸਵਾਦ ਹੀ ਆ, ਰੋਟੀ ਵਿੰਗੀ ਟੇਢੀ ਵੀ ਹੋ ਜਾਂਦੀ ਬੱਚਿਆਂ ਦੀ, ਕੋਈ ਗੱਲ ਨਹੀਂ, ਪਰ ਜਿਹੜਾ ਸਕੂਨ ਮਿਲਦਾ ਨਾ, ਮਾਂ ਰੋਜ਼ ਰੋਟੀ ਬੱਚਿਆਂ ਨੂੰ ਆਪ ਬਣਾ ਕੇ ਖਿਲਾਉਂਦੀ, ਜਦੋਂ ਬੱਚੇ ਮਾਂ ਨੂੰ ਰੋਟੀ ਬਹਿ ਕੇ ਖਿਲਾਉਂਦੇ ਆ ਨਾ, ਉਦੋਂ ਸਕੂਨ ਬਹੁਤ ਵਧੀਆ ਆਉਂਦਾ ਆ। ਤੇ ਇਹ ਸਕੂਨ ਉਹਨੂੰ ਹੀ ਮਿਲ ਸਕਦਾ ਜਿਹਦੇ ਧੀਆਂ ਆ। ਤੇ ਬਾਕੀ ਵਧੀਆ ਹੈ ਜੀ, ਬੱਚੇ ਸਾਰਿਆਂ ਦੇ ਰਾਜੀ ਖੁਸ਼ੀ ਰਹਿਣ, ਮਾਂ ਪਿਓ ਨੂੰ ਕੰਮ ਕਰਕੇ ਦੇਣ, ਕਿਉਂਕਿ ਮਾਂ ਪਿਓ ਨੇ ਤਾਂ ਕਰਨਾ ਹੀ ਹੁੰਦਾ ਕੰਮ। ਜਦੋਂ ਬੱਚੇ ਕੰਮ ਕਾਰ ਕਰਦੇ ਤਾਂ ਮਾਂ ਪਿਓ ਨੂੰ ਬਹੁਤ ਖੁਸ਼ੀ ਮਿਲਦੀ ਹੈ, ਭਾਵੇਂ ਧੀਆਂ ਆ, ਪੁੱਤ ਆ, ਤੇ ਜਦੋਂ ਹੈਲਪ ਕਰਦੇ ਅਰਮਾਨ ਵੀ ਕਰਦਾ ਹੀ ਆ।
ਅਰਮਾਨ, ਤੈਨੂੰ ਕਿੱਦਾਂ ਲੱਗੇ ਪਰੌਂਠੇ?
ਕੱਲ
ਸਾਰਾ ਕੰਮ ਕਰਦਾ ਅਰਮਾਨ ਵੀ ਸਾਡਾ।
ਛੱਲੀਆਂ ਛੁੱਲੀਆਂ ਭਰਾਉਂਦਾ ਰਿਹਾ ਕੱਲ ਨਾਲ।
Very nice.
ਸਾਰਿਆਂ ਨੂੰ ਰੋਟੀ ਖਿਲਾਉਣ ਤੋਂ ਬਾਅਦ ਹੁਣ ਪਰਮਵੀਰ ਆਪ ਪਰੌਂਠੇ ਖਾ ਰਹੀ ਹੈ। ਪਰਮਵੀਰ, ਕਿੱਦਾਂ ਲੱਗਦੀ ਆਪਣੀ ਬਣਾਈ ਹੋਈ ਰੋਟੀ ਖਾਣੀ? ਸਵਾਦ ਹੈ? ਨਹੀਂ, ਮਾਂ ਦੇ ਹੱਥਾਂ ਦੀ ਪੱਕਦੀ ਵਧੀ ਖਾਣ 'ਚ ਜ਼ਿਆਦਾ ਸਕੂਨ ਆਉਂਦਾ ਕਿ ਆਪਣੀ?
ਮਾਂ ਦੇ ਹੱਥਾਂ ਦੀ।
ਸਹੀ ਗੱਲ ਆ। ਇੱਦਾਂ ਜੇ ਦੂਆ ਜਣਾ ਪਕਾਵੇ ਫੇਰ ਵਧੀਆ ਲੱਗਦੀ ਆ। ਮਾਂ ਨੂੰ ਧੀ ਦੇ ਹੱਥਾਂ ਦੀ ਸਵਾਦ ਲੱਗਦੀ, ਧੀ ਨੂੰ ਮਾਂ ਦੇ।
ਲਾਸਟ 'ਚ ਖਾਣੀ ਪੈਂਦੀ।
ਠੰਡੀ ਹੋ ਜਾਂਦੀ ਨਾ। ਚਲੋ ਕੋਈ ਨਹੀਂ, ਇਹ ਐਕਸਪੀਰੀਅੰਸ ਆ ਜ਼ਿੰਦਗੀ ਦਾ, ਸਾਰਾ ਕੁਛ ਕਰਨਾ ਪੈਂਦਾ, ਸਿੱਖਣਾ ਪੈਂਦਾ ਆ। ਤੇ ਇੱਦਾਂ ਹੀ ਆ, ਵਧੀਆ ਆ ਜੀ। ਕਦੀ ਮਾਂ ਦੀਆਂ ਤੇ ਕਦੀ ਧੀ ਦੀਆਂ ਪੱਕੀਆਂ ਖਾਣੀਆਂ ਹੀ ਪੈਂਦੀਆਂ ਆ।
ਲਓ ਜੀ, ਰੋਟੀ ਖਾ ਕੇ ਹੁਣ ਮੰਮੀ ਨੂੰ ਸੁਸਤੀ ਪੈ ਗਈ।
ਸੁਸਤੀ ਪੈ ਕੇ ਸਰਦਾ ਅੱਜ ਕੱਲ੍ਹ? ਪੋਚਾ ਲਾ ਕੇ ਹਟੀ ਮੈਂ, ਹੁਣ ਚਾਹ ਬਣਾਉਣੀ ਆ। ਆਪਣੇ ਜਿਹੜੇ ਆਹ ਬੰਦ ਢੋਂਦੇ ਆ, ਛੱਲੀਆਂ ਦਾ ਤਾਂ ਨਿਬੜ ਗਿਆ ਸੀ, ਬੰਦ ਢੋਂਦੇ ਆ, ਆਪਣੇ ਲਈ ਚਾਹ ਬਣਾਉਣੀ ਆ। ਅੱਜ ਕੱਲ੍ਹ ਨਹੀਂ ਸੁਸਤੀ ਪੈਂਦੀ। ਤੇ ਹੁਣ ਸਾਰਾ ਕੰਮ ਨਿਬੜ ਗਿਆ, ਹੁਣ ਜਰਾ ਕੁ ਮੈਂ ਕਿਹਾ ਬਹਿ ਲਵਾਂ, ਸਾਹ ਲੈ ਲਵਾਂ, ਫੇਰ ਕਰਦੇ ਆ ਹੋਰ ਕੰਮ। ਤੇ ਮੈਂ ਤਾਂ ਸੋਚਦੀ ਤਾਂ ਇਹ ਸੀ, ਮੈਨੂੰ ਨਾ ਜਿਹੜੀ ਕੱਲ੍ਹ ਪਰਸੋਂ ਚੌਥ ਅਸੀਂ ਵੀਡੀਓ ਨਹੀਂ ਪਾਈ, ਜਦੋਂ ਵੀਰ ਪ੍ਰਤਾਪ ਛੱਡਣ ਗਏ ਆ, ਤੇ ਉਹ ਪਿੱਛੇ ਪਿਛਲੇ ਕਮਰੇ ਫਰਿੱਜ ਪਿਆ ਨਾ, ਤੇ ਉਹਦੀ ਵੀਡੀਓ ਵੀ ਬਣ ਗਈ ਸੀਗੀ। ਉਹ ਕਿਸੇ ਨੇ ਕਮੈਂਟ ਕੀਤਾ ਸੀ ਕਿ ਫਰਿੱਜ ਪਿੱਛੇ ਤੁਸੀਂ ਬਹੁਤ ਪੁਰਾਣਾ ਰੱਖਿਆ, ਕਬਾੜ 'ਚ ਦੇ ਦਿਓ। ਤੇ ਮੈਂ ਦੱਸ ਦੇਵਾਂ ਜੀ, ਉਹ ਫਰਿੱਜ ਕਬਾੜ 'ਚ ਦੇਣ ਵਾਲਾ ਨਹੀਂ, ਉਸ ਫਰਿੱਜ 'ਚ ਮੇਰੀ ਜਾਨ ਵੱਸਦੀ ਆ। ਉਹ ਜਾਨ ਇਸ ਲਈ ਵੱਸਦੀ ਆ ਵੀ ਉਹ ਮੇਰੇ ਬਾਪੂ ਦੀ ਨਿਸ਼ਾਨੀ ਆ। ਤੇ ਬਾਪੂ ਦੀ ਨਿਸ਼ਾਨੀ ਇੱਦਾਂ ਆ, ਤੇ ਉੱਦਾਂ ਤਾਂ ਚਲੋ ਮਾਂ ਪਿਓ ਦਿੰਦੇ ਹੀ ਆ ਚੀਜ਼ਾਂ, ਸਾਰਾ ਵੀ ਸਮਾਨ ਆ, ਸੋਫੇ ਵੀ ਮੇਰੇ ਵਿਆਹ ਦੇ ਹੀ ਆ, ਤੇ ਉੱਧਰ ਵੀ ਸਾਰੀਆਂ ਕੁੜੀਆਂ ਦਿੰਦੇ ਆ, ਪਰ ਉਹ ਫਰਿੱਜ ਨਾ ਮੇਰੇ ਡੈਡੀ ਨੇ ਇਮੋਸ਼ਨਲ ਹੋ ਕੇ ਮੈਨੂੰ ਦਿੱਤਾ ਸੀਗਾ। ਜਦੋਂ ਜਾਣੀ ਮੇਰੇ ਡੈਡੀ ਦੁਬਈ 'ਚ ਰਹੇ ਆ, ਡਰਾਈਵਰੀ ਕੀਤੀ, ਮੈਂ ਕਿਸੇ ਵੇਲੇ ਵੀਡੀਓ ਪਾਉਂਗੀ ਉਹਨਾਂ ਦੀ ਵੀ। ਉਹਨਾਂ ਨੂੰ ਹੁਣ 12 ਸਾਲ ਹੋ ਚੱਲੇ ਐਕਸਪਾਇਰ ਹੋਇਆਂ ਨੂੰ। ਤੇ ਉਹ ਜਿੱਦਾਂ ਆਏ ਪਹਿਲੀ ਵਾਰ, ਪਹਿਲੀ ਵਾਰ ਤਾਂ ਨਹੀਂ, ਦੂਜੀ ਤੀਜੀ ਵਾਰ ਆਏ ਸਾਡੇ ਘਰ, ਤੇ ਪਹਿਲੀ ਵਾਰ ਰੋਟੀ ਖਾਧੀ ਸਾਡੇ ਘਰ। ਤੇ ਮੈਂ ਜਦੋਂ ਰੋਟੀ ਖਾਂਦੇ ਸੀ ਤਾਂ ਪਾਣੀ ਲੈ ਕੇ, ਜਿੱਦਾਂ ਹੁਣ ਪਹਿਲਾਂ ਜੁਆਇੰਟ ਫੈਮਲੀਆਂ ਹੁੰਦੀਆਂ ਸੀਗੀਆਂ, ਤੇ ਜਦੋਂ ਫਿਰ ਵਿੱਚ ਸੈਪਰੇਟ ਹੋ ਜਾਂਦੇ ਆ ਤੇ ਚੀਜ਼ਾਂ ਨਹੀਂ ਹੁੰਦੀਆਂ ਸਾਰੀਆਂ, ਤੇ ਮੇਰੇ ਕੋਲ ਫਰਿੱਜ ਹੈ ਨਹੀਂ ਸੀਗਾ। ਤੇ ਫਰਿੱਜ ਹੈ ਨਹੀਂ ਸੀਗਾ, ਫਰਿੱਜ ਸਾਡੇ ਘਰੇ ਸੀ ਵੈਸੇ ਦੂਸਰੇ ਕਮਰੇ 'ਚ, ਤੇ ਜਿੱਦਾਂ ਹੁਣ ਦਰਾਣੀਆਂ ਜਠਾਣੀਆਂ ਦੇ ਜੁਦੇ ਜੁਦੀਆਂ ਹੁੰਦੀਆਂ ਸਮਾਨ, ਤੇ ਮੈਂ ਉੱਧਰੋਂ ਪਾਣੀ ਦੀ ਬੋਤਲ ਲੈ ਕੇ ਆਈ। ਤੇ ਪਾਣੀ ਦੀ ਜਦੋਂ ਬੋਤਲ ਲੈ ਕੇ ਆਈ ਤੇ ਮੇਰੇ ਡੈਡੀ ਨੇ ਨਾ ਗੱਲ ਸ਼ੋਅ ਨਹੀਂ ਮੈਨੂੰ ਬਿਲਕੁਲ ਵੀ ਕੀਤੀ ਵੀ ਮੇਰੀ ਕੁੜੀ ਪਾਣੀ ਉੱਧਰੋਂ ਲੈ ਕੇ ਆਈ ਆ। ਤੇ ਡੈਡੀ ਨੇ ਦੇਖ ਲਿਆ ਵੀ ਕਹਿੰਦੇ, "ਪਾਣੀ ਕਿੱਥੇ?" ਮੈਂ ਕਿਹਾ, "ਘਰੇ ਹੀ ਆ, ਆਪਾਂ ਇੱਧਰੋਂ ਆਪਣੇ ਲੈ ਕੇ ਆਈ ਹਾਂ।" ਤੇ ਕਹਿੰਦੇ, "ਅੱਛਾ।" ਮੈਨੂੰ ਬਿਲਕੁਲ ਨਹੀਂ ਪਤਾ। ਡੈਡੀ ਚਲ ਗਏ ਰੋਟੀ ਖਾ ਕੇ, ਫਿਰ ਦੂਸਰੇ ਦਿਨ ਡੈਡੀ ਚਲ ਗਏ ਦੁਬਈ ਨੂੰ, ਤੇ ਤੀਜੇ ਦਿਨ ਮੇਰੇ ਘਰ ਫਰਿੱਜ ਆ ਗਿਆ। ਤੇ ਫਰਿੱਜ ਆ ਗਿਆ, ਫਿਰ ਡੈਡੀ ਦਾ ਮੈਨੂੰ ਫੋਨ ਆਇਆ, ਸਾਡੇ ਤਾਂ ਫੋਨ ਨਹੀਂ ਸੀਗਾ, ਮੈਂ ਉੱਥੇ ਗਈ ਤੇ ਫੋਨ ਆਇਆ ਤੇ ਕਿਸੇ ਨਾਲ ਨਹੀਂ ਗੱਲ ਹੋਈ। ਤੇ ਫੋਨ ਤੇ ਜਦੋਂ ਮੈਂ ਫੋਨ ਚੱਕਿਆ, ਮੈਨੂੰ ਕਹਿੰਦੇ, "ਪੁੱਤ, ਇੱਕ ਮੈਂ ਤੈਨੂੰ ਚੀਜ਼ ਭੇਜੀ ਸੀ, ਮਿਲ ਗਈ?" ਤੇ ਮੈਂ ਕਿਹਾ, "ਹਾਂਜੀ ਭਈ, ਮਿਲ ਗਈ।" ਕਹਿੰਦੇ, "ਠੀਕ ਹੈ, ਮੇਰਾ ਹੁਣ," ਕਹਿੰਦੇ, "ਮਨ ਖੁਸ਼ ਹੋਇਆ।" ਤੇ ਮੇਰੇ ਡੈਡੀ ਨੇ ਕਦੀ ਵੀ ਜਾਣੀ ਧੀ ਧੀਏ ਕਹਿ ਕੇ ਨਹੀਂ ਸੀ, ਪਹਿਲੇ ਪੁੱਤ ਕਹਿ ਕੇ ਬੁਲਾਉਂਦੇ। ਸਾਰੇ ਦੇ ਮਾਂ ਪਿਓ ਇੱਦਾਂ ਹੀ ਕਰਦੇ ਆ, ਪਿਓ ਜਿਹੜੇ ਹੁੰਦੇ ਧੀਆਂ ਨਾਲ ਇੱਦਾਂ ਹੀ ਪਿਆਰ ਕਰਦੇ ਆ, ਇਹਨਾਂ ਦੇ ਵੀ ਇੱਦਾਂ ਹੀ ਕਰਦੇ ਆ, ਪਰਮਵੀਰ ਹੁਣਾਂ ਦੇ ਵੀ ਇੱਦਾਂ ਹੀ ਕਰਦੇ ਆ। ਤੇ ਕਹਿੰਦੇ, "ਪੁੱਤ, ਹੁਣ ਮੇਰੀਆਂ ਆਂਦਰਾਂ ਠੰਡੀਆਂ ਹੋਈਆਂ।" ਤੇ ਕਹਿੰਦੇ, ਮੈਂ ਕਿਹਾ, "ਐਨੀ ਮੈਂ ਕਮਾਈ ਕੀਤੀ ਤਾਂ ਮੇਰਾ ਪੁੱਤ ਪਾਣੀ ਹੋਰ ਪਾਸਿਓਂ ਲੈ ਕੇ ਆਇਆ, ਤੇ ਬਰਦਾਸ਼ਤ ਨਹੀਂ," ਕਹਿੰਦੇ, "ਹੋਇਆ ਮੇਰੇ ਤੋਂ।" ਤੇ ਇਸ ਕਰਕੇ ਜੀ ਉਹ ਫਰਿੱਜ ਮੇਰਾ ਕਬਾੜ ਨਹੀਂ ਹੈਗਾ। ਉਹ ਫਰਿੱਜ ਤਾਂ ਮੇਰੇ ਤੋਂ ਬਹੁਤ ਮੰਗ ਵੀ ਹਟੇ, ਪਰ ਮੈਂ ਕਿਸੇ ਕੀਮਤ 'ਚ ਨਹੀਂ ਉਹ ਫਰਿੱਜ ਦੇ ਸਕਦੀ ਕਿਸੇ ਨੂੰ। ਤੇ ਜਿੰਨਾ ਚਿਰ ਮੈਂ, ਓਨਾ ਚਿਰ ਤਾਂ ਫਰਿੱਜ ਇੱਥੇ ਰਹੂਗਾ ਇਹ। ਤੇ ਬਾਕੀ ਠੀਕ ਹੈ, ਜਿਹਨੂੰ ਨਹੀਂ ਪਤਾ ਹੁੰਦਾ ਉਹੀ ਗੱਲ ਕਰ ਲੈਂਦਾ ਹੈ, ਜੇ ਪਤਾ ਹੋਵੇ ਇਮੋਸ਼ਨਾਂ ਦਾ ਫੇਰ ਕੋਈ ਨਹੀਂ ਗੱਲ ਕਰਦਾ। ਤੇ ਬਾਕੀ ਬਹੁਤ ਬਹੁਤ thank you ਜੇ ਤੁਸੀਂ ਸਾਡੀ ਵੀਡੀਓ ਦੇਖਦੇ ਆ, ਵੀਡੀਓ ਦੇਖੀ ਤਾਂ ਤੁਸੀਂ ਕਮੀ ਕੱਢੀ ਆ। ਇੱਦਾਂ ਹੀ ਤੁਸੀਂ ਸਾਡੀਆਂ ਵੀਡੀਓ ਦੇਖਦੇ ਰਿਹਾ ਕਰੋ, ਸਾਡੀ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਕੱਢਿਆ ਕਰੋ। ਤੇ ਤੁਹਾਡਾ ਬਹੁਤ ਬਹੁਤ thank you ਜਿਹੜੇ ਸਾਡੀਆਂ ਵੀਡੀਓ ਦੇਖਦੇ ਆ, ਤੇ ਅੱਗੇ ਤੋਂ ਅੱਗੇ ਸਾਡੀਆਂ ਵੀਡੀਓ ਸ਼ੇਅਰ ਵੀ ਕਰਿਆ ਕਰੋ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹੋਰ ਅਸੀਂ ਵੀਡੀਓ ਬਣਾਈਏ। ਤੇ ਹਾਲੇ ਅਸੀਂ ਇੰਨੀਆਂ ਵੀਡੀਓ ਨਹੀਂ ਬਣਾਉਂਦੇ ਕਿਉਂਕਿ ਬੱਚੇ ਬਿਜ਼ੀ ਆ ਬਹੁਤ, ਪੜ੍ਹਦੇ ਆ। ਜਦੋਂ ਕਿਤੇ ਟਾਈਮ ਹੁੰਦਾ ਸੀ ਥੋੜ੍ਹੀਆਂ ਬਹੁਤੀਆਂ ਬਣਾ ਲਈਦੀਆਂ ਵੀਡੀਓ ਬਸ। ਤੇ ਰੂਹ ਹੋਰ ਪਾਸੇ ਲੱਗੀ ਰਹਿੰਦੀ, ਹੋਰ ਕੀ ਆ, ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਅੱਜ ਕੱਲ੍ਹ ਰੁਝੇਵੇਂ ਭਰੀ ਜ਼ਿੰਦਗੀ ਆ, ਟੈਨਸ਼ਨਾਂ ਭਰੀ ਜ਼ਿੰਦਗੀ ਆ। ਥੋੜ੍ਹੀਆਂ ਬਹੁਤੀਆਂ ਵੀਡੀਓ ਬਣਾ ਲਈਦੀਆਂ, ਆਪ ਵੀ ਖੁਸ਼ ਹੋ ਜਾਈਦਾ ਆ ਤੇ ਤੁਸੀਂ ਵੀ ਦੇਖ ਕੇ ਖੁਸ਼ ਹੋ ਜਾਂਦੇ ਆ। ਹੋਰ ਕੋਈ ਐਡੀ ਖਾਸ ਗੱਲ ਨਹੀਂ ਹੁੰਦੀ ਤੇ ਮਨ ਹੋਰ ਪਾਸੇ ਹੋ ਜਾਂਦਾ ਆ ਬਸ। ਤੇ ਜਿੱਦਾਂ ਦਾ ਜ਼ਮਾਨਾ ਚੱਲ ਰਿਹਾ ਆ ਬਈ ਖੁਸ਼ ਹੋਣਾ ਬਹੁਤ ਔਖਾ ਆ, ਤੇ ਥੋੜ੍ਹਾ ਬਹੁਤਾ ਖੁਸ਼ ਹੋ ਜਾਈਦਾ ਆ, ਰੂਹ ਹੋਰ ਪਾਸੇ ਲਾ ਲਈਦੀ ਆ, ਬਸ ਇਹੀ ਆ ਸਾਡਾ। ਤੇ ਤੁਹਾਡੀ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ ਤੇ ਸਾਡੀਆਂ ਵੀਡੀਓ ਦੇਖਦੇ ਰਹੋ, ਸ਼ੇਅਰ ਕਰਦੇ ਰਹੋ ਜੀ। ਤੇ thank you ਜੀ। ਕੱਲ੍ਹ ਨੂੰ ਅਸੀਂ ਹੋਰ ਵੀਡੀਓ ਬਣਾਵਾਂਗੇ। ਅਸੀਂ ਬਾਹਰ ਕੱਲ੍ਹ ਨੂੰ ਚੁੱਲ੍ਹਾ ਵੀ ਬਣਾਉਣਾ ਆ, ਕਿਉਂਕਿ ਸਾਡਾ ਵਿਹੜਾ ਹਲੇ ਕੱਚਾ ਆ। ਅੱਜ ਅਸੀਂ ਸਵੇਰ ਦੇ ਵੈਸੇ ਵੀ ਥੱਕ ਗਏ, ਸਵੇਰੇ ਠੰਡੇ ਠੰਡੇ ਅਸੀਂ ਬਾਹਰ ਇੱਟਾਂ ਲਾ ਕੇ ਚੌਂਕਾ ਜਿਹਾ ਬਣਾਇਆ ਆ, ਤੇ ਕੱਲ੍ਹ ਨੂੰ ਹੁਣ ਚੁੱਲ੍ਹਾ ਵੀ ਬਣਵਾਵਾਂਗੇ ਤੇ ਹੋ ਸਕੇ ਅਸੀਂ ਵੀਡੀਓ ਬਣਾ ਕੇ ਪਾਵਾਂਗੇ ਜੀ। ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ।
ਚਲੋ ਹੁਣ ਉੱਠ ਕੇ ਚਾਹ ਬਣਾ ਲਓ।
ਬਸ ਹੁਣ ਚਾਹ ਹੀ ਬਣਨੀ ਆ।